ਦੇਖੋ, ਗੱਲ ਇਹ ਹੈ, ਤੁਸੀਂ ਤਿਆਰੀ ਦੀ ਗੱਲ ਕਰ ਰਹੇ ਹੋ। ਮੈਂ 17 ਤੋਂ ਲੈ ਕੇ 22, 22 ਤੋਂ ਲੈ ਕੇ ਅੱਜ 24 ਹੋ ਗਈ ਹੈ। 24 ਵੀ ਥੋੜ੍ਹੇ ਦਿਨਾਂ ਮੁੱਕ ਜਾਣੇ, 25 ਸਟਾਰਟ ਹੋਈ ਨਹੀਂ। ਮੈਂ ਤੇ ਤਿਆਰ ਹੀ ਰਿਹਾ। ਮੈਂ ਤੇ ਬੇਸਿਕਲੀ ਮੇਰਾ ਸਲੋਗਨ ਸੀ, ਮੇਰਾ ਹਲਕਾ ਮੇਰਾ ਪਰਿਵਾਰ, ਤੇ ਬਦਲਾਂਗੇ ਰਲ ਮਿਲ ਕੇ ਭੋਏ ਹਲਕੇ ਦੀ ਨੁਹਾਰ। ਮੇਰਾ ਹੋਰ ਕੋਈ ਪਰਿਵਾਰ ਹੈ ਹੀ ਨਹੀਂ, ਮੇਰਾ ਪਰਿਵਾਰ ਭੋਆ ਹੈ। ਤੇ ਅੱਜ ਮੈਂ ਕੋਈ ਪ੍ਰਚਾਰ ਕਰਨ ਨਹੀਂ ਆਇਆ ਦਾ। ਅੱਜ ਕੋਈ ਮੇਰਾ ਆਪਣਾ ਸੱਜਣ ਸੀ, ਉਹਦੀ ਦੁਕਾਨ ਦਾ ਉਦਘਾਟਨ ਸੀ, ਸ਼ੋਰੂਮ ਦਾ। ਉਹਦਾ ਉਦਘਾਟਨ ਕਰਕੇ ਤੇ ਹਾਰਟ ਟਰਾਂਸਪਲਾਂਟ ਕਰਾਉਣ ਤੋਂ ਬਾਅਦ ਪਹਿਲੀ ਵਾਰੀ ਅੱਜ ਮੈਂ ਨਰੋਟ ਜੈਮਲ ਸਿੰਘ ਚ ਆਇਆ। ਤੇ ਮੇਰੀ ਆਦਤ ਹੈ ਵੀ ਜਦੋਂ ਮੈਂ ਆਉਣਾ ਹੈ ਤੇ ਫਿਰ ਮੈਂ ਸਾਰਿਆਂ ਨੂੰ ਮਿਲਣ ਆਉਣਾ। ਤੇ ਮੈਂ ਉੱਥੋਂ ਬੱਸ ਸਟੈਂਡ ਤੋਂ ਲੱਗਾ ਸੀ ਪੈਦਲ, ਘੁੰਮਦਾ ਘੁੰਮਦਾ ਮੇਰੇ ਖਿਆਲ 2 ਘੰਟੇ ਮੈਨੂੰ ਲੱਗ ਗਏ, ਹਰ ਇੱਕ ਨੂੰ ਮਿਲਿਆ। ਕੁਦਰਤੀ ਰੱਬ ਵੱਲੋਂ ਬੱਚਿਆਂ ਨੂੰ ਛੁੱਟੀ ਹੋ ਗਈ ਸਕੂਲ ਦਿਆਂ ਨੂੰ, ਉਹਨਾਂ ਦੇ ਵੀ ਹਾਲ ਚਾਲ ਜਾਣਿਆ ਸਾਰਿਆਂ ਦਾ। ਤੇ ਮੇਰਾ ਖਿਆਲ ਵੀ ਕੱਲ੍ਹ ਨੋਮੀਨੇਸ਼ਨ ਮੈਂ ਕਰਾਵਾਂਗਾ। ਮੇਰੇ ਤੇ ਕੈਂਡੀਡੇਟ ਸਿਲੈਕਟ ਨੇ ਅੱਗੇ ਹੀ, ਉਹ ਤੇ ਮੈਂ ਸਿਰਫ ਇਹਨਾਂ ਨੂੰ ਦੇਖਦਾ ਵੀ ਇਹ ਕਿਹੜੇ ਕਰਦੇ ਆ। ਮੈਂ ਕੋਈ ਚੇਂਜ ਨਹੀਂ ਕਰ ਰਿਹਾ। ਮੇਰੀ ਪਾਰਟੀ ਉਹ ਜਿਹਨੂੰ ਐਡਜਸਟ ਕਰ ਦਿੰਦੀ ਆ, ਉਹਦੇ 'ਚ ਮੇਰੀ ਤਾਕਤ ਨਹੀਂ ਉਹਨੂੰ ਕੱਟਣ ਦੀ। ਮੇਰੇ ਸਿਲੈਕਟ ਹੋ ਕੇ ਆ ਗਏ ਦੇ ਆ ਪੱਤੇ, ਅਜੇ ਮੈਂ ਖੋਲ੍ਹਣੇ ਨਹੀਂ, ਪੱਤੇ ਖੋਲ੍ਹਾਂ ਕੱਲ੍ਹ। ਪਹਿਲੇ ਮੰਤਰੀ ਸਾਹਿਬ ਪੱਤੇ ਖੋਲ੍ਹਣ। ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਕੈਬਨਿਟ ਦਾ ਵਜ਼ੀਰ ਹੋਏ ਤੇ ਉਹਨੂੰ ਕਾਹਦਾ ਡਰ ਹੈ? ਉਹਦੇ ਜਿੱਧਰ ਨੂੰ ਆਉਂ ਕਰੇ, ਉੱਧਰ ਨੂੰ ਲੀਕਾਂ ਪੈਂਦੀਆਂ ਚੱਲ ਜਾਂਦੀਆਂ। ਲੀਕਾਂ ਜਿਹੜੀਆਂ ਪੈਣੀਆਂ ਨੇ, ਉਹ ਬੇਸਿਕਲੀ ਪਾਵਰ ਹੁੰਦੀ ਜਨਤਾ ਦੀ। ਜਨਤਾ ਨਾਲ ਪਿਆਰ ਕਰੋ, ਜਨਤਾ ਦੇ ਕੰਮ ਕਰੋ ਤੇ ਜਨਤਾ ਆਪਣੇ ਆਪ ਹੀ, ਵੋਟ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਮੇਰੇ ਕਹਿਣ ਦਾ ਭਾਵ ਹੈ, ਕਦੇ ਵੀ ਰਾਜਨੀਤੀ ਜਿਹੜੀ ਹੈ ਬਦਲੇ ਦੀ ਭਾਵਨਾ ਦੀ ਨਹੀਂ ਕਰਨੀ ਚਾਹੀਦੀ, ਇੱਕ ਸੇਵਾ ਭਾਵ ਦੀ ਕਰਨੀ ਚਾਹੀਦੀ ਹੈ। ਤੋ ਜਿਹੜਾ ਬੰਦਾ ਸੇਵਾ ਭਾਵ ਦੀ ਨੌਕਰੀ ਕਰਦਾ ਹੈ, ਬਾਬਾ ਨਾਨਕ ਵੀ ਦੇਖਦਾ, ਫਿਰ ਉਹਦੀ ਬਾਬਾ ਨਾਨਕ ਵੀ ਮਦਦ ਕਰਦਾ ਹੈ। ਜ਼ਿੰਦਗੀ ਕਿੰਨੀ ਕੁ ਹੈ, ਬਹੁਤ ਛੋਟੀ ਹੈ। ਇਸ ਜ਼ਿੰਦਗੀ ਦੇ ਵਿੱਚ ਜਿਹੜਾ ਜਿਹੜਾ ਬੰਦਾ ਅੱਛੇ ਕੰਮ ਕਰ ਜਾਂਦਾ ਹੈ, ਹਮੇਸ਼ਾ ਉਹਨੂੰ ਲੋਕੀ ਯਾਦ ਕਰਦੇ ਆ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਦਾ, ਖਾਸ ਕਰਕੇ ਡਿਸਟ੍ਰਿਕਟ ਪਠਾਨਕੋਟ ਦੇ ਤਿੰਨੇ ਕੌਂਸਟੀਚੁਐਂਸੀਆਂ 'ਚ ਜਿੰਨੇ ਵੀ ਮੇਰੇ ਭੈਣ ਭਰਾ ਨੇ, ਜਿਹਦੀ ਵੀ ਕਿਸੇ ਦੀ ਰਿਸ਼ਤੇਦਾਰੀ ਨਰੋਟ ਜੈਮਲ ਸਿੰਘ ਨਗਰ ਪੰਚਾਇਤ 'ਚ ਹੈ, ਉਹਨਾਂ ਅੱਗੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਤਗੜੇ ਹੋ ਕੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਠੋਕ ਕੇ ਗੱਲ ਕਹਿਣ। 11 ਦੀ 11 ਵਾਰਡਾਂ ਪਹਿਲੇ ਵੀ ਮੈਂ ਜਿੱਤੀ ਹੋਈਆਂ ਸੀ ਕਾਂਗਰਸ ਪਾਰਟੀ ਨੇ, ਹੁਣ ਫੇਰ ਦੁਬਾਰਾ ਕਾਂਗਰਸ ਪਾਰਟੀ ਨੂੰ 11 ਦੀ 11 ਸੀਟਾਂ ਦਵਾ ਦਿਓ ਤੇ ਤੁਹਾਡੀ ਜਾਨ ਛੁੱਟ ਜਾਏਗੀ ਇਹਨਾਂ ਕੋਲੋਂ। ਜਿਹੜੇ ਆਮ ਆਦਮੀ ਪਾਰਟੀ ਨਹੀਂ, ਖਾਸ ਆਦਮੀ ਪਾਰਟੀ ਹੈ, ਲੋਕੀ ਆਪਣੀ ਜਾਨ ਛੁਡਾ ਲੈਣ ਇਸ ਝਾੜੂ ਕੋਲੋਂ। ਪੰਜੇ ਦਾ ਨਿਸ਼ਾਨ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਹਰ ਕੰਮ ਪੰਜੇ ਨੇ ਕਰਨਾ ਹੁੰਦਾ ਹੈ। ਇਹ ਝਾੜੂ ਵਾਲਾ ਕੰਮ ਹੈ, ਜੇ ਉਹ ਝਾੜੂ ਕੋਲੋਂ ਕੰਮ ਲੈਣਾ ਤਾਂ ਉਹ ਵੀ ਪੰਜੇ ਨੇ ਲੈਣਾ ਹੈ। ਇਸ ਕਰਕੇ ਝਾੜੂ ਕੋਲੋਂ ਜਿਹੜਾ ਕੰਮ ਲੈ ਕੇ ਉਹਨੂੰ ਇੱਕ ਕਿਨਾਰੇ ਲਾ ਦੇਣਾ ਚਾਹੀਦਾ, ਉਹ ਵੀ ਸਾਹਮਣੇ ਨਹੀਂ ਰੱਖਦੇ ਲੋਕ, ਬੁੜੀਆਂ। ਤੇ ਤੁਹਾਡੇ ਕੈਮਰੇ ਦੇ ਉੱਤੇ ਮੈਂ ਫੇਰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ ਔਰ 11 ਦੀ 11 ਸੀਟਾਂ ਜਿਹੜੀਆਂ ਕਾਂਗਰਸ ਨੂੰ ਜਿਤਾਓ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਦੇਖੋ, ਗੱਲ ਇਹ ਹੈ, ਅੱਜ 3 ਸਾਲ ਹੋ ਗਿਆ ਸਰਕਾਰ ਬਣੀ ਨੂੰ। 3 ਸਾਲਾਂ 'ਚ ਰਿਪੋਰਟ ਕਾਰਡ ਜਿਹੜਾ ਆਪੇ ਲੋਕਾਂ ਨੇ ਦੇ ਦੇਣਾ ਵੀ ਤੂੰ ਕੀ ਕੰਮ ਕੀਤਾ, ਕੀ ਨਹੀਂ ਕੀਤਾ। ਮੈਂ ਤੁਹਾਨੂੰ ਦੱਸ ਦੇਣਾ ਵੀ ਮੈਨੂੰ 2 ਘੰਟੇ ਹੋਇਆ ਚੱਲੇ ਦੇ ਬੱਸ ਸਟੈਂਡ ਤੋਂ, ਤੇ 2 ਘੰਟੇ ਲੱਗ ਗਏ ਮੈਨੂੰ ਉੱਥੋਂ ਆਉਂਦੇ ਆਉਂਦੇ। ਮਤਲਬ ਹਰ ਬੰਦਾ ਪਿਆਰ ਕਰਦਾ, ਬੱਚਾ, ਬੁੱਢੀਆਂ, ਬੁੱਢੇ ਸਭ ਪਿਆਰ ਕਰਦੇ ਆ। ਤੇ ਜ਼ਿੰਦਗੀ ਇਹੋ ਹੀ ਹੈ, ਜਿਹੜਾ ਪਿਆਰ ਖੱਟ ਜਾਏਗਾ, ਉਹ ਸਭ ਕੁਝ ਲੈ ਜਾਏਗਾ। ਸੋ ਦਾਅਵਾ ਕਰਨਾ 11 ਸੀਟਾਂ ਦਾ, ਮੈਂ ਦਾਅਵਾ ਨਹੀਂ ਕਰਦਾ, ਮੈਂ ਤੇ ਅਪੀਲ ਕਰ ਰਿਹਾ ਲੋਕਾਂ ਨੂੰ ਕਿ 11 ਸੀਟਾਂ ਤੁਸੀਂ ਪਿਛਲੇ ਵਾਰ ਵੀ ਜਿਤਾਈਆਂ ਤੇ ਹੁਣ ਵੀ ਜਿਤਾ ਦਿਓ। ਮੈਂ ਕੋਈ ਬਲ ਫਰੇਬ ਨਹੀਂ ਕਰਨਾ, ਜਿਸ ਤਰ੍ਹਾਂ ਨਾ ਕੀਤਾ। ਨਗਰ ਜਿਹੜੀਆਂ ਸਾਡੀਆਂ ਪੰਚਾਇਤਾਂ ਦੇ ਇਲੈਕਸ਼ਨ ਹੋਏ ਨੇ, ਉਹਦੇ ਵਿੱਚ ਵੀ ਕਾਫੀ ਗੜਬੜ ਕੀਤੀ, ਇੱਥੋਂ ਘਰ ਚੁੱਕੇ ਤੇ ਉੱਧਰ ਪਾਤਾ, ਉੱਥੋਂ ਚੁੱਕੇ ਤੇ ਇੱਧਰ ਪਾਤਾ, ਇੱਥੇ ਵੀ ਕੀਤਾ ਸੀ ਨਾ। ਇਹ ਐਨ ਮੌਕੇ ਦਾ ਮੈਨੂੰ ਪਤਾ ਲੱਗ ਗਿਆ, ਅਫਸਰ ਅੱਛੇ ਸੀ ਔਰ ਰਿਕੁਐਸਟ ਕੀਤੀ ਕਿ ਯਾਰ ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ, ਜਿੱਥੇ ਜਿੱਥੇ ਬੰਦਾ ਰਹਿੰਦਾ ਉੱਥੇ ਉੱਥੇ ਵੋਟ ਉੱਧਰ ਰਹਿਣੀ ਚਾਹੀਦੀ, ਤੇ ਉਹ ਠੀਕ ਹੋ ਗਿਆ ਕੰਮ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਇਹ ਕੋਈ ਸਿੰਝ ਵਾਲੀ ਕੁਸ਼ਤੀ ਨਹੀਂ ਹੈਗੀ ਕਿ ਦਾਅ ਲਾ ਕੇ, ਫਿੱਡੀ ਲਾ ਕੇ ਬੰਦੇ ਨੂੰ ਢਾਹ ਲਿਆ। ਜਿਹੜਾ ਦਾਅ ਲਾਏਗਾ, ਬਾਬਾ ਨਾਨਕ ਵੀ ਦੇਖਦਾ, ਉਹਦਾ ਦਾਅ ਨਹੀਂ ਲੱਗਣ ਦਿੰਦਾ। ਦਾਅ ਉਹਦਾ ਹੀ ਲੱਗਣਾ ਹੈ ਜਿਹੜਾ ਇਮਾਨਦਾਰੀ ਨਾਲ ਕੰਮ ਕਰਦਾ। ਤੇ ਫਿਰ ਮੈਂ ਤੁਹਾਡੇ ਇਸ ਚੈਨਲ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ, ਬਹੁਤ ਬਹੁਤ ਧੰਨਵਾਦ ਹੈ। ਜੈ ਹਿੰਦ।